ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ। ਅੱਜ ਆਪਾਂ ਨਾਪ ਦੀ ਵੀਡੀਓ ਲੈ ਕੇ ਆਏ ਹਾਂ। ਕਈ ਭੈਣਾਂ ਦੇ ਕਮੈਂਟ ਆਉਂਦੇ ਪਹਿਲਾਂ ਬਈ ਨਾਪ ਦੀ ਵੀਡੀਓ ਤੁਸੀਂ ਪਾਇਆ ਕਰੋ ਤੇ ਫਿਰ ਸੂਟ ਉਸੇ ਨਾਪ ਦਾ ਕੱਟ ਕੇ ਦਿਖਾਇਆ ਕਰੋ, ਹਨਾ। ਇਸੇ ਨਾਪ ਦਾ ਆਪਾਂ ਸੂਟ ਕੱਟਾਂਗੇ, ਇਸੇ ਚੈਨਲ ਤੇ ਇਹੀ ਵੀਡੀਓ ਪਾਵਾਂਗੇ। ਅੱਜ ਪਹਿਲਾਂ ਆਪਾਂ ਸੂਟ ਦੀ ਜਿਹੜੀ ਲੰਬਾਈ ਆ ਉਹ ਇੱਥੋਂ ਫੜ ਕੇ ਮਿਣਨਾ ਵੀ ਕਿੰਨੀ ਲੰਬਾਈ ਹੈ, ਪੂਰਾ ਖਿੱਚ ਕੇ ਛੱਡ ਦਿਆ ਕਰੋ। ਆ ਦੇਖੋ, ਜਿਵੇਂ ਲੰਬਾਈ 43 ਹੈ ਨਾ, ਤੇ ਇਹਨਾਂ ਨੇ ਕਮੀਜ਼ ਦੀ ਲੰਬਾਈ 44 ਕਰ ਲਈ। ਆਪਾਂ ਇੱਥੇ ਲਿਖਾਂਗੇ 44। ਆਪਾਂ ਇੱਥੇ 44 ਲੰਬਾਈ ਕਰਾ ਗਏ ਸੀ, ਆਪਾਂ ਲਿਖ ਲਈ। ਇਹ ਨਾਲ ਦੀ ਨਾਲ ਤੁਸੀਂ ਨੋਟ ਕਰ ਲਿਆ ਕਰੋ। ਤਾਂ ਮੈਂ ਤੁਹਾਨੂੰ ਕਹਿਣਾ ਵੀ ਡਾਇਰੀ ਵਗੈਰਾ ਜ਼ਰੂਰ ਲਾਓ, ਹਨਾ। ਉਸ ਤੋਂ ਬਾਅਦ ਆ ਗਿਆ ਇਹਨਾਂ ਦੀ ਬਾਂਹ। ਦੂਜੇ ਨੰਬਰ ਤੇ ਆਪਾਂ ਬਾਂਹ ਹੀ ਮਿਣਨੀ ਹੁੰਦੀ ਹੈ, ਇਹ ਨਹੀਂ ਹੈ ਵੀ ਕਿਸੇ ਦੇ ਦੂਜੇ ਨੰਬਰ ਤੇ ਤੀਰਾ ਮਿਣਨਾ, ਹਨਾ, ਕਿਉਂਕਿ ਉੱਥੇ ਬਾਂਹ ਲਿਖੀ ਆਪਸ਼ਨ ਆਪਣੇ ਕੋਲ ਬਾਂਹ ਦੀ ਹੈ, ਤਾਂ ਆਪਾਂ ਬਾਂਹ ਮਿਣਾਂਗੇ ਕਿੰਨੀ ਆ। ਬਾਂਹ ਹੈਗੀ 18 ਤੇ ਮੂਹਰੀ ਇਹਨਾਂ ਨੇ ਕਰਾਈ ਹੈ 12। ਬਾਂਹ 18 ਮੂਹਰੀ 12 ਤਾਂ ਕਰਕੇ ਆ ਕਿਉਂਕਿ ਇਸ ਭੈਣ ਦੀ ਮੈਰਿਜ ਆ ਤੇ ਮੈਰਿਜ ਵਾਸਤੇ ਸੂਟ ਬਣਾਇਆ। ਉਹ ਚੂੜਾ ਵਗੈਰਾ ਜਦੋਂ ਪਾਉਣਾ ਹੋਵੇ, ਇਹ ਚੀਜ਼ ਤੁਸੀਂ ਖਾਸ ਖਿਆਲ ਰੱਖਿਆ ਕਰੋ। ਜੇ ਕੋਈ ਭੈਣ ਵਿਆਹ ਵਾਲਾ ਸੂਟ ਕਿਸੇ ਦਾ ਬਣਵਾਉਣਾ ਹਨਾ ਉਹਨਾਂ ਨੇ, ਤਾਂ ਬਾਂਹ ਪੁੱਛ ਕੇ ਖੁੱਲ੍ਹੀ ਕਰ ਦਿਆ ਕਰੋ, ਨਹੀਂ ਆਪਾਂ ਨੂੰ ਭੁੱਲ ਜਾਂਦੇ ਇਹ ਚੀਜ਼ ਵੀ ਚੂੜਾ ਜਿਵੇਂ ਪਾਉਣਾ ਹੁੰਦਾ ਤਾਂ ਬਾਂਹ ਫਿਰ ਮੂਹਰੀ 12 ਕਰ ਦਿਆ ਕਰੋ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਧਿਆਨ 'ਚ ਰੱਖਿਆ ਕਰੋ। ਇਸੇ ਤਰ੍ਹਾਂ ਹੀ ਆਪਾਂ ਇਹਦੀ ਕੂਹਣੀ ਵੱਧ ਕਰਾਂਗੇ। ਜਿਵੇਂ ਆਪਾਂ ਨੇ ਉਹ ਵੱਧ ਗਈ ਨਾ ਮੂਹਰੀ, ਇੱਥੋਂ ਇਹਨੂੰ 13 ਇੰਚ ਕਰਾਂਗੇ। ਆਹ ਤਾਂ ਬਾਹਲੀ ਥੋੜ੍ਹੀ ਆ, 13 13.5 ਇੰਚ ਕੂਹਣੀ ਰੱਖਾਂਗੇ ਇਹਨੂੰ, ਕਿਉਂਕਿ ਆਪਣੇ ਕੋਲੇ ਨਾਪ ਤੋਂ ਹੀ ਅੱਗੇ ਨਾਪ ਆਇਆ ਹੈਗਾ। ਇਹ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਆਪਾਂ ਆਪਦੇ ਹਿਸਾਬ ਦੇ ਨਾਲ ਚੇਂਜ ਕਰਨੀਆਂ ਹੁੰਦੀਆਂ ਵੀ ਜਿਵੇਂ ਹੁਣ ਇਹ ਚੂੜਾ ਪਾਉਣਗੇ ਤਾਂ ਬਾਂਹ ਮੂਹਰੋਂ ਵਧਾ ਲਈ ਨਾ, ਉਹ ਤਾਂ ਕਹਿ ਕੇ ਚਲੋ ਇਹਨਾਂ ਨੇ ਵਧਵਾਤੀ, ਤਾਂ ਕੂਹਣੀ ਤੁਹਾਨੂੰ ਆਪ ਵਧਾਉਣੀ ਪਊ, ਇਹ ਨਹੀਂ ਹੈ ਵੀ ਤੁਸੀਂ ਕੂਹਣੀ ਨਾ ਵਧਾਓਗੇ, ਠੀਕ ਆ। ਔਰ ਇੱਥੋਂ ਜਿਹੜਾ ਤੀਰਾ ਮਿਣਨਾ ਉਹ ਬਿਲਕੁਲ ਗਲੇ ਨੂੰ ਸੈੱਟ ਕਰ ਲਿਆ ਕਰੋ ਇੱਥੋਂ, ਇਸ ਤਰ੍ਹਾਂ ਗਲਾ ਆਪਾਂ ਜਿਵੇਂ ਸੈੱਟ ਕਰ ਲਿਆ ਤਾਂ ਇੱਥੋਂ ਮਿਣ ਲਾਂਗੇ ਆਪਾਂ ਵੀ ਤੀਰਾ ਕਿੰਨਾ। ਆਹ ਦੇਖੋ, ਤੀਰਾ ਹੈਗਾ ਇਹਨਾਂ ਦਾ 12.5, ਆਪਾਂ ਤੀਰੇ ਵਾਲੀ ਥਾਂ 'ਤੇ ਲਿਖਾਂਗੇ ਤੀਰਾ 12.5। ਫਿਰ ਇਹਨਾਂ ਨੇ ਛਾਤੀ ਤੋਂ ਖੁੱਲ੍ਹਾ ਕਰਾਇਆ ਸੀ 18 ਤੇ ਕਮਰ ਕਰਾਈ ਸੀ 17। ਹਿੱਪ ਹੈਗੀ ਇਸ ਭੈਣ ਦੀ 19 ਇੰਚ। ਆਹ ਪਲੇਟ ਜਿਹਨੂੰ ਤੁਸੀਂ ਪਲੋਈਆਂ ਕਹਿੰਦੇ ਉਹ ਆ, ਇਹ ਪਲੇਟਾਂ ਤੁਸੀਂ ਮਿਣ ਲਿਆ ਕਰੋ ਵੀ ਹਰ ਇੱਕ ਭੈਣ ਦੀਆਂ ਅਲੱਗ-ਅਲੱਗ ਹੁੰਦੀਆਂ ਹਨਾ, ਨਾ ਭਾਵੇਂ ਸੇਮ ਹੋਵੇ। ਆਹ ਦੇਖੋ, ਇਹਨਾਂ ਨੇ ਹੁਣ ਜਿਹੜੀਆਂ ਪਵਾ ਰੱਖੀਆਂ ਗੀਆਂ ਇਹਨਾਂ ਸਹੀ ਆ, ਤਾਂ 9.5 ਤੇ ਤਿਆਰ ਆ ਪਲੇਟਾਂ। ਇਸ ਭੈਣ ਦੇ ਪਲੇਟਾਂ 9.5 ਤੇ ਆ। ਜੇ ਤੁਸੀਂ ਇਸ ਟਾਈਪ ਦਾ ਸੂਟ ਕੱਟਣਾ, ਥੋੜ੍ਹੀ ਜਿਹੀ ਇਹ 'ਚੋਂ ਆਪਾਂ ਦੇਖ ਕੇ ਕਰ ਸਕਦੇ ਹਾਂ ਚੇਂਜ, ਹਨਾ। ਇਹ ਕਿਸੇ ਭੈਣ ਦਾ ਹੀ ਸੂਟ ਬਣਿਆ ਹੋਇਆ, ਟੇਲਰ ਦਾ ਨਹੀਂ ਬਣਿਆ ਹੋਇਆ ਹੈਗਾ, ਤਾਂ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਆਪਦੇ ਹਿਸਾਬ ਨਾਲ ਸਹੀ ਕਰਨਾ ਪਊਗਾ। ਮੋਢਾ ਜਿਹੜਾ ਇਹ ਆਪਾਂ ਆਪਦੇ ਹਿਸਾਬ ਨਾਲ ਪਾਵਾਂਗੇ, ਤਾਂ ਇਸ ਨਾਪ ਨੂੰ ਮੋਢਾ ਜਿਹੜਾ ਆਪਾਂ ਪਾਵਾਂਗੇ ਉਹ 16.5 ਇੰਚ ਪਾਵਾਂਗੇ, ਠੀਕ ਆ। ਇੱਥੇ ਲਿਖਾਂਗੇ ਆਪਾਂ 16.5। ਸਾਈਡ ਸਿਲਾਈ ਵੀ ਮਿਲਣੀ ਜ਼ਰੂਰ ਲਾਜ਼ਮੀ ਆਪਾਂ ਨੂੰ, ਇਹਦੀ ਬਹੁਤ ਲੋੜ ਪੈਂਦੀ ਆਪਾਂ ਨੂੰ ਨਾ। ਸਾਈਡ ਸਿਲਾਈ ਇਹਨਾਂ ਦੀ 14 ਇੰਚ ਆ, ਇਹਨਾਂ ਨੇ ਇੱਥੇ 15 ਕਰਵਾਤੀ ਪਹਿਲੀ, ਇਹ ਸਹੀ ਹੈ, ਬਿਲਕੁਲ ਸਹੀ ਆ, 15 ਸਿਲਾਈ ਚਾਹੀਦੀ ਹੁੰਦੀ ਹੈ ਨਾ। ਤਾਂ ਇੱਥੋਂ ਆਪਾਂ ਇੱਕ ਚਾਕ ਮਿਣ ਲੈਣੇ ਆ, ਨਾ 22, ਚਾਕਾਂ ਦੀ ਥਾਂ ਤੇ ਲਿਖਿਆ 22, ਯਾਨੀ ਕਿ ਸਾਈਡ ਸਿਲਾਈ ਜ਼ਰੂਰੀ ਆ ਆਪਾਂ ਨੂੰ ਇੰਨੀ। 15 ਇੰਚ ਆਪਾਂ ਜਦੋਂ ਤਿਆਰ ਕਰਾਂਗੇ ਫਿਰ ਚਾਕ ਆਪਣੇ ਆਟੋਮੈਟਿਕ ਹੀ ਸਹੀ ਹੋ ਜਾਣਗੇ, ਹੈ ਨਾ। ਪਲੋਈਆਂ ਵੀ ਹੋ ਗਈਆਂ, ਹੁਣ ਰਹਿ ਗਿਆ ਆਪਣਾ ਗਲਾ। ਅਗਲਾ ਗਲਾ ਕਿਵੇਂ ਮਿਣਨਾ, ਪਿਛਲਾ ਗਲਾ ਕਿਵੇਂ ਮਿਣਨਾ, ਮੈਂ ਤੁਹਾਨੂੰ ਦਿਖਾਉਣਾ ਸਾਰਾ। ਸਿੰਪਲ ਜਿਹਾ ਸੂਟ ਹੈ ਜਮਾਂ ਬਿਲਕੁਲ ਨੋਰਮਲ, ਜਿਵੇਂ ਕਿਸੇ ਭੈਣ ਨੇ ਕੋਈ ਸਿੱਖਣ ਵੇਲੇ ਬਣਾਇਆ ਹੁੰਦਾ ਨਾ, ਉਵੇਂ ਆ ਸੂਟ ਇਹ। ਟੇਲਰ ਦਾ ਸੂਟ ਨਹੀਂ ਬਣਾਇਆ ਹੋਇਆ ਇਹ। ਹੁਣ ਅਗਲਾ ਗਲਾ ਆਪਣਾ ਇੱਥੋਂ ਦੀ ਸੇਧ ਰੱਖਣੀ ਆ ਵੀ ਕਿੱਥੇ ਸਹੀ ਆਊਗਾ। ਬਿਲਕੁਲ 6.5 ਅਗਲਾ ਗਲਾ, ਬੈਕ ਗਲਾ ਹੈਗਾ 4। ਇੱਥੇ ਆਪਾਂ ਲਿਖਾਂਗੇ 6.5, ਬੈਕ ਗਲਾ ਲਿਖਾਂਗੇ 4। ਲਓ ਜੀ, ਹੁਣ ਕੁੜਤੀ ਦਾ ਨਾਪ ਹੋ ਗਿਆ, ਆਪਾਂ ਇਹਨੂੰ ਸਾਈਡ ਤੇ ਰੱਖਾਂਗੇ। ਇਸੇ ਤਰ੍ਹਾਂ ਹੀ ਤੁਸੀਂ ਸਲਵਾਰ ਦਾ ਨਾਪ ਲੈਣਾ। ਸਲਵਾਰ ਦੇ ਪਹੁੰਚਿਆਂ ਤੋਂ ਲੈ ਕੇ ਹਰ ਇੱਕ ਚੀਜ਼ ਦਾ ਧਿਆਨ ਰੱਖਣਾ ਵੀ ਕਿੰਨੇ ਚੌੜੇ ਆ, ਸਾਰਾ ਨਾਲ ਨਾਲ ਨਾ ਨੋਟ ਕਰਦੇ ਜਾਇਆ ਕਰੋ। ਆਹ ਦੇਖੋ, ਆਪਾਂ ਨੂੰ ਪਤਾ ਲੱਗ ਰਿਹਾ ਨਾ ਸਲਵਾਰ ਕਿੰਨੀ ਭਾਰੀ ਆ, ਉਹ ਸਾਰਾ ਚੀਜ਼ ਵਿੱਚ ਲਿਖਿਆ ਕਰੋ। ਹੁਣ ਆਪਾਂ ਸਲਵਾਰ ਦੀ ਜਿਹੜੀ ਲੰਬਾਈ ਆ ਇੱਥੇ 36 ਆ, ਪਰ ਇਹਨਾਂ ਨੇ 37 ਕਰਵਾ ਲਈ ਆ। ਦੇਖੋ ਇੱਥੇ ਲੰਬਾਈ ਲਿਖੀ ਹੈ ਨਾ, ਤੁਸੀਂ ਇੱਥੇ ਹੀ ਲੰਬਾਈ ਲਿਖਣੀ ਹੈ, 37 ਲੰਬਾਈ ਆ। ਜਿਹੜੀ ਮੂਹਰੀ ਹੈਗੀ ਆ ਉਹ ਹੈਗੀ 12 ਇੰਚ, ਇੱਥੇ ਆਪਾਂ ਲਿਖਾਂਗੇ 12 ਇੰਚ ਮੂਹਰੀ, ਠੀਕ ਆ ਜੀ। ਬੈਲਟ ਕਿੰਨੀ ਚੌੜੀ ਆ ਉਹ ਵੀ ਆਪਾਂ ਇੱਥੇ ਲਿਖਾਂਗੇ ਵੀ ਜਿੰਨੀ ਬੈਲਟ ਆ। ਇਹਨੂੰ ਆਪਾਂ ਆਪਦੇ ਹਿਸਾਬ ਨਾਲ ਕਈ ਵਾਰ ਸਹੀ ਕਰਨਾ ਪੈਂਦਾ, ਕਈ ਭੈਣਾਂ ਬੈਲਟ ਨਾ ਛੋਟੀ ਲਾ ਦਿੰਦੀਆਂ। ਬੈਲਟ ਵਾਸਤੇ ਤਕਰੀਬਨ 21.5 ਆ ਇਹਦੀ ਇਹਨਾਂ ਦੀ, ਤਾਂ ਆਪਾਂ ਇੱਥੇ ਲਿਖਾਂਗੇ 21.5 ਇੰਚ। ਮੂਹਰੀ ਜਾਂ ਪਹੁੰਚੇ ਕਹਿ ਦਿੰਦੇ ਹੋ ਤੁਸੀਂ, ਉਹ ਕਿੰਨੇ ਚੌੜੇ ਆ, ਉਹ ਹੈਗੇ 2 ਇੰਚ ਚੌੜੇ। ਇੱਥੇ ਆਪਾਂ ਲਿਖਾਂਗੇ 2 ਇੰਚ ਚੌੜੇ। ਲਓ ਜੀ, ਇੱਥੇ ਆਪਾਂ ਨੇ ਨਾਮ ਲਿਖਤਾ ਹਨਾ ਸਾਰਾ, ਉੱਪਰ ਤਰੀਕ ਆ ਗਈ, ਜਿੱਦੇ ਦੇਣਾ ਆਪਾਂ ਉੱਥੇ ਨੀਚੇ ਤਰੀਕ ਆ ਗਈ, 20 ਤਰੀਕ ਨੂੰ ਦੇਣਾ, 20/3/25 ਐਂ ਲਿਖ ਲਿਆ ਕਰੋ। ਜਿਹੜੀਆਂ ਭੈਣਾਂ ਇਹ ਡਾਇਰੀਆਂ ਇਸ ਤਰ੍ਹਾਂ ਦੀਆਂ ਨਹੀਂ ਛਪਵਾਈਆਂ ਹਨਾ, ਉਹ ਜਿੱਥੇ ਆਪਣੇ ਵਿਆਹ ਸ਼ਾਦੀ ਵਾਲੇ ਕਾਰਡ ਛਪਦੇ ਉੱਥੋਂ ਤੁਸੀਂ ਬਣਵਾ ਸਕਦੇ ਹੋ। ਤਕਰੀਬਨ 10 ਕੁ ਡਾਇਰੀਆਂ ਮੇਰੇ ਹਿਸਾਬ ਨਾਲ ਘੱਟ ਤੋਂ ਘੱਟ ਛਾਪਦੇ, ਬਾਕੀ ਤੁਸੀਂ ਗੱਲ ਕਰ ਲਿਓ ਵੀ ਹੋ ਸਕਦਾ ਉਹ ਆਪਾਂ ਨੂੰ 5 ਕੁ ਡਾਇਰੀਆਂ ਵੀ ਛਾਪ ਦੇਣ। ਬਾਕੀ ਜੇ ਕੋਈ ਭਰਾ ਜਾਂ ਭੈਣ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਚਾਹੁੰਦੇ ਹੋ ਨਾ, ਤਾਂ ਜਿਹੜਾ ਮੇਰਾ ਪਿੰਡ ਆ ਉਹ ਪਿੰਡ Sivian, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ ਗਾ। ਕਈ ਭੈਣਾਂ ਦੂਰ ਤੱਕ ਵੀਡੀਓ ਚੱਲੀ ਜਾਂਦੀ, ਨਹੀਂ ਪਤਾ ਲੱਗਦਾ ਨਾ ਵੀ ਕਿੱਥੋਂ ਦੇ ਰਹਿਣ ਵਾਲੇ ਆ। ਤਾਂ ਪਿੰਡ Sivian, ਜ਼ਿਲ੍ਹਾ ਬਠਿੰਡਾ। ਬਾਕੀ ਚੈਨਲ ਦੇ ਨੀਚੇ ਨੰਬਰ ਲਿਖਿਆ ਹੁੰਦਾ ਹਨਾ, ਉਹ 'ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਕੁਛ ਪੁੱਛਣਾ ਜਾਂ ਭੈਣ ਨੇ, ਜਾਂ ਕੋਈ ਆਪਣੇ ਜਿਹੜਾ ਟੇਲਰ ਮਟੀਰੀਅਲ ਆ ਇਹਦੇ ਬਾਰੇ ਜਾਣਕਾਰੀ ਲੈਣੀ ਆ, ਜਾਂ ਤੁਸੀਂ ਕੱਪੜਾ ਪਾਉਣ ਬਾਰੇ ਸੋਚ ਰਹੇ ਹੋ ਨਾ, ਵੀ ਕਈ ਵਾਰੀ ਐਂ ਹੁੰਦਾ ਭੈਣਾਂ ਨੂੰ ਵੀ ਆਪਾਂ ਕੱਪੜਾ ਵੀ ਪਾ ਲਈਏ ਨਾਲ, ਤਾਂ ਉਹਦੇ ਵਾਸਤੇ ਪੁੱਛ ਕੇ ਕੰਮ ਸ਼ੁਰੂ ਕਰਨਾ। ਇਸ ਤਰ੍ਹਾਂ ਨਹੀਂ ਹੈ ਵੀ ਆਪਾਂ ਦੇਖਿਆ ਤੇ ਕੱਪੜਾ ਪਾ ਲਿਆ ਹਨਾ। ਇਹ ਚੀਜ਼ ਕਿਸੇ ਨੇ ਭੈਣ ਨੇ ਜਾਂ ਭਰਾ ਨੇ ਗਲਤੀ ਨਹੀਂ ਕਰਨੀ ਹਨਾ, ਕਿਉਂਕਿ ਕੱਪੜੇ ਦੇ ਵਿੱਚ ਬਹੁਤ ਜ਼ਿਆਦਾ ਉੱਲਾ ਹੁੰਦਾ। ਤੁਸੀਂ ਪੁੱਛ ਕੇ ਵੀ ਕੀ ਕੀ ਅੱਜ ਚੱਲੀ ਜਾਂਦਾ, ਕਿਵੇਂ ਕਿਵੇਂ ਕੱਪੜਾ ਸ਼ੁਰੂ ਕਰਨਾ, ਕਿੰਨੇ ਪੈਸੇ ਲੱਗਣਗੇ ਹਨਾ, ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾ ਭੈਣਾਂ ਨੇ। ਬਾਕੀ ਕਿਸੇ ਵੀ ਚੀਜ਼ ਦੀ ਦਿੱਕਤ ਆਉਂਦੀ ਆ ਜਾਂ ਕਿਸੇ ਭੈਣ ਕੋਲੇ ਵਧੀਆ ਸੁਝਾਅ ਹੁੰਦਾ, ਉਹ ਕਮੈਂਟ ਬਾਕਸ ਦੇ ਵਿੱਚ ਲਿਖਿਆ ਕਰੋ ਤਾਂ ਕਿ ਅੱਗੇ ਤੋਂ ਅਸੀਂ ਉਹਨਾਂ ਚੀਜ਼ਾਂ 'ਤੇ ਵੀਡੀਓ ਬਣਾ ਸਕੀਏ। ਤੇ ਜੇ ਤੁਸੀਂ ਇਸ ਸੂਟ ਦੀ ਕਟਾਈ ਵਾਲੀ ਵੀਡੀਓ ਦੇਖਣੀ ਚਾਹੁੰਦੇ ਹੋ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਓ। ਆਪਾਂ ਇਸੇ ਚੈਨਲ 'ਤੇ ਹੀ ਵੀਡੀਓ ਪਾਵਾਂਗੇ ਕਟਾਈ ਵਾਲੀ ਇਹਨਾਂ ਸੂਟਾਂ ਦੀ, ਤਾਂ ਕਿ ਤੁਹਾਨੂੰ ਅੱਗੇ ਤੋਂ ਸੂਟ ਕੱਟਣਾ ਸੌਖਾ ਹੋ ਜੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਜਲਦ। ਧੰਨਵਾਦ।